ਪਾਤਸ਼ਾਹ ਨੇ ਖਾਲਸਾ ਫੌਜ ਸਾਜ ਕੇ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਵਿੱਚ ਪਹਿਲਾ ਨਗਰ ਕੀਰਤਨ, ਪਹਿਲਾ ਜਲੂਸ ਕੱਢਿਆ ਅਨੰਦਪੁਰ ਸਾਹਿਬ ਦੀ ਧਰਤੀ ਵਿੱਚ, ਉਸ ਵੇਲੇ ਦੀ ਰੰਗ ਰੌਣਕ, ਉਸ ਵੇਲੇ ਦੀ ਸ਼ਾਨ ਮੇਰੇ ਸਾਥੀ ਗੁਰਮੁਖ ਸਿੰਘ ਐਮਏ, ਸਰਦਾਰਾ ਸਿੰਘ ਸ਼ੌਂਕੀ ਅਤੇ ਜਰਨੈਲ ਸਿੰਘ ਗੰਡੀ ਮੀਡੀਆ ਇਉਂ ਬਿਆਨ ਕਰ ਰਹੇ ਹਨ ਜੀ, ਸੁਣੋ।
ਮੂਰੇ ਝੂਲਦੇ ਨਿਸ਼ਾਨ ਪੰਜ ਪੀਲੇ, ਮਗਰ ਨਗਾਰਾ ਖੜ ਕੇ ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ।
ਕਹਿੰਦਾ ਰਾਜਿਆਂ ਨਾ ਕਰਨੀ ਲੜਾਈ, ਮਾੜਿਆਂ ਦਾ ਯਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਮੂਰੇ ਝੂਲਦੇ ਨਿਸ਼ਾਨ ਪੰਜ ਪੀਲੇ, ਮਗਰ ਨਗਾਰਾ ਖੜ ਕੇ ਪਿੱਛੇ ਖੇਡਦੇ ਨਿਹੰਗ ਸਿੰਘ ਗੱਤਕਾ, ਉਦੋਂ ਪਿੱਛੇ ਫੌਜੀ ਸੂਰਮੇ।
ਕਹਿੰਦਾ ਰਾਜਿਆਂ ਨਾ ਕਰਨੀ ਲੜਾਈ, ਮਾੜਿਆਂ ਦਾ ਯਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਨਾਵੇਂ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਨਾਵੇਂ ਗੁਰਾਂ ਦਾ ਗੋਬਿੰਦ ਸਿੰਘ ਪਿਆਰਾ, ਗੁਜਰੀ ਦਾ ਚੰਨ ਚਮਕੇ ਸਿਰ ਕਲਗੀ ਮਾਰਾ ਦੀ ਦਮਕਾਂ, ਮੱਠੀ ਮੱਠੀ ਮਾਲਾ ਫੇਰਦਾ।
ਡਿੱਗੇ ਪੈ ਨੂੰ ਉਠਾਉਣ ਆਇਆ ਰਸ਼ੀ, ਰੱਖਦਾ ਵਿਚਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਇੱਕ ਨਾਲ ਕਵੀਆਂ ਦੀ ਟੋਲੀ, ਪੜ੍ਹਦੇ ਖੁਸ਼ੀ ਚ ਸ਼ਾਇਰੀਆਂ ਆਪ ਕਾਵ ਦੇ ਮਹਾਨ ਲਖਾਰੀ, ਵਿੱਦਿਆ ਦੇ ਹੜ ਜਾਪਦੇ।
ਗਲ ਗਤਰਾ ਸੁਨਹਿਰੀ ਚੋਲਾ, ਸੁਨਹਿਰੀ ਚੋਲਾ ਜਾਪੇ ਸਰਕਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਕਰੇ ਖੇਡਾਂ ਇਹਨਾਂ ਦਾ ਹਾਥੀ, ਚੁੱਕ ਕੇ ਲਿਆਵੇ ਤੀਰ ਨੂੰ, ਐਸਾ ਵੇਖਿਆ ਸ਼ਕੀਨ ਸ਼ਿਕਾਰੀ, ਮੁਕਤੀ ਦਾ ਦਾਨ ਵੰਡਦਾ।
ਨੀਲਾ ਉਹਨਾਂ ਦਾ ਮਾਰਦਾ ਛਾਲਾਂ, ਹੱਸਦਾ ਦਿੱਤਾ ਹਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਇਹਨਾਂ ਦਿੱਲੀ ਨੂੰ ਤੋਰਿਆ ਬਾਪੂ, ਦਿੱਲੀ ਨੂੰ ਤੋਰਿਆ ਬਾਪੂ, ਹਿੰਦ ਦਾ ਧਰਮ ਰੱਖਿਆ, ਕਦੇ ਮੌਤ ਤੋਂ ਜਰਾ ਨਹੀਂਓ ਡਰਦਾ, ਕਾਲ ਨੂੰ ਬਿਆਨੇ ਤਾਰਦਾ।
ਜਿਉਂਦਾ ਰਹੋ। ਪਾਪੀ ਜਾਣੇ ਡੁੱਬਣ ਲੱਗੇ ਬੇੜੇ, ਪਾਲਾਂ ਚ ਦੇਵੇ ਤਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਵੇਖ ਨੱਚਦਾ ਇਹਨਾਂ ਦਾ ਨੀਲਾ, ਪਰੀਆਂ ਨੂੰ ਸੂਰਤ ਭੁੱਲੇ ਸਾਰੇ, ਜੱਗ ਤੋਂ ਨਹਾਰ ਇਹਦੇ ਵੱਖਰੇ, ਸਤਨਾਮ ਜਪਦਾ ਫਿਰੇ।
ਅਸਾਂ ਸੱਚ ਨੂੰ ਲਿਆਉਣਾ ਮੂਹਰੇ, ਆਖਦਾ ਵੰਗਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਸਾਰਾ ਜਗਤ ਖੁਸ਼ੀ ਦੇ ਵਿੱਚ ਆ ਕੇ ਰੱਜੀਏ ਦੀਦਾਰ ਕਰਕੇ, ਇਹਦੇ ਚਰਨ ਚਸੇ ਪਈ ਲక్ష్ਮੀ, ਅਰਸ਼ਾਂ ਚੋਂ ਆਈਆਂ ਮੋਹਣੀਆਂ।
ਮਨ ਹੋਏ ਜੇ ਕਿਸੇ ਦਾ ਕਾਲਾ, ਕਰ ਦੇਵੇ ਜ਼ਾਹਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਫੌਜੀ ਬਣ ਕੇ ਟ੍ਰੇਨਿੰਗ ਦਿੰਦਾ, ਟ੍ਰੇਨਿੰਗ ਦਿੰਦਾ, ਜੰਗ ਦੇ ਤਰੀਕੇ ਦੱਸਦਾ, ਬਲੀ ਸੂਰਮਾ ਰਣਾਂ ਦਾ ਜਾਣੂ, ਢਾਲ ਤਲਵਾਰ ਰੱਖਦਾ।
ਰੀਸ ਜੋਗੀਆ ਕੋਈ ਨਹੀਂ ਕਰ ਸਕਦਾ, ਹੋਵੇ ਚਾਹੇ ਹਜ਼ਾਰ ਪਾਤਸ਼ਾਹ, ਝੰਡੇ ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।
ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਦਾ ਸਵਾਰ ਪਾਤਸ਼ਾਹ।